ਸਾਡੇ ਦੇਸ਼ ਨੂੰ ਆਜ਼ਾਦ ਹੋਏ ਛਿਹੱਤਰ ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ ਇੱਕ ਜ਼ੀਰੋ ਸੱਤ ਛੇ ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਨਹੀਂ, ਭਗਵੰਤ ਮਾਨ ਨੇ ਵਧੀਆ ਸਾਡਾ ਸਤਿਕਾਰ ਕਰਿਆ, ਸਾਨੂੰ ਚੈੱਕ ਦਿੱਤੇ ਆ, ਅੱਖਾਂ ਵੀ ਭਰਿਆ ਸੀਗੇ ਹੈਂ ਵੀ ਬੇਟਾ ਤਾਂ ਦੇ ਨਹੀਂ ਸਕਦੇ, ਵੀ ਹੁਣ ਮੱਲਮ ਲਾ ਸਕਦੇ ਹਾਂ, ਵੀ ਬੇਟਾ ਤਾਂ ਹੁਣ ਆਉਂਦਾ ਹੀ ਨਹੀਂ, ਵੀ ਵਧੀਆ ਸਾਨੂੰ ਮਦਦ ਕਰਕੇ ਹੁਣ ਅਸੀਂ ਪਾਲ ਲਾਂਗੇ ਜਵਾਕਾਂ ਨੂੰ। ਪਹਿਲਾਂ ਸਾਨੂੰ ਐ ਸੀ ਜਵਾਕਾਂ ਦਾ ਨਹੀਂ ਕੁਛ ਬਣਨਾ, ਰਾਤਾਂ ਨੂੰ ਨੀਂਦ ਨਹੀਂ ਆਉਂਦੀ ਸੀ ਵੀ ਜਦੋਂ ਦੋ ਢਾਈ ਮਹੀਨੇ ਹੋ ਗਏ ਕੋਈ ਆਇਆ ਆਇਆ ਹੀ ਨਹੀਂ ਸੀ ਕੋਈ। ਹੁਣ ਸਾਡਾ ਹੌਸਲਾ ਵੱਧ ਗਿਆ। ਹੁਣ ਸਾਨੂੰ ਕਹਿੰਦੇ ਵੀ ਉਹਦਾ ਪਿੰਡ 'ਚ ਬੁੱਤ ਵੀ ਬਣਾਵਾਂਗੇ ਅਤੇ ਉਹਦੀ ਯਾਦਗਾਰ ਸਟੇਡੀਅਮ ਬਣਾਵਾਂਗੇ ਖਿਡਾਰੀ ਦੀ।
ਮੇਰਾ ਭਤੀਜਾ ਸੀਗਾ ਜੀ, ਵੱਡੇ ਬ੍ਰਦਰ ਦਾ ਬੇਟਾ ਸੀ ਅਮਰੀਕ ਸਿੰਘ, ਅਠਾਈ ਦਸ ਤੇਈ ਨੂੰ ਸ਼ਹੀਦ ਹੋਇਆ ਸੀਗਾ ਝਾਂਸੀ 'ਚ। ਤੇ ਉਸ ਤੋਂ ਬਾਅਦ ਆ ਅੱਜ ਭਗਵੰਤ ਮਾਨ ਸਾਹਿਬ ਵੱਲੋਂ ਇੱਕ ਕਰੋੜ ਦਾ ਚੈੱਕ ਸੀ ਜਿਹੜਾ ਉਹ ਮਿਲਿਆ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕੇਜਰੀਵਾਲ ਸਾਹਿਬ ਦਾ, ਭਗਵੰਤ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਸਾਡੇ ਐਮਐਲਏ ਸਾਹਿਬ ਖੜ੍ਹੇ ਆ, ਇਹਨਾਂ ਨੇ ਸਾਰੀ ਸਾਰਾ ਜਿਹੜਾ ਜੋ ਵੀ ਕੀਤਾ ਇਹਨਾਂ ਨੇ ਕੀਤਾ, ਵਧੀਆ ਸਾਡਾ ਸਾਥ ਦਿੱਤਾ। ਘਰੇ ਪੰਜ ਚਾਰ ਵਾਰੀ ਗੇੜੇ ਸਾਡੇ ਖੁਦ ਇਹਨਾਂ ਨੇ ਮਾਰੇ ਹੈਗੇ, ਆਪ ਗੇੜੇ ਮਾਰੇ ਆ ਸ- ਇਹਨਾਂ ਨੇ। ਆਪਣਾ ਗੁਰਪ੍ਰੀਤ ਸਿੰਘ ਬਣਾਲੀ, ਇਹਨਾਂ ਨੇ ਖੁਦ ਗੇੜੇ ਮਾਰ ਕੇ ਸਾਡਾ ਸਾਥ ਦੇ ਕੇ ਸਾਡਾ ਕੰਮ ਕਰਾਇਆ ਵਧੀਆ। ਸਾਡਾ ਅ, ਉਹ ਹੈ, ਅਸੀਂ ਧੰਨਵਾਦ।
ਕਹਿੰਦੇ ਜੇ- ਜੇ- ਜਿਹੜਾ ਘਾਟਾ ਜਿਹੜਾ ਘਾਟਾ ਪੈ ਚੁੱਕਿਆ, ਉਹ ਘਾਟਾ ਤਾਂ ਪੂਰਾ ਨਹੀਂ ਹੋ ਸਕਦਾ, ਪਰ
ਉਹ ਉਹਦਾ ਉਹ ਪੂਰਾ ਨਹੀਂ ਹੁੰਦਾ। ਸਾ ਕੀ ਹੈ ਜੀ, ਬ੍ਰਦਰ ਦਾ ਹੱਥ ਕੱਟਿਆ ਹੋਇਆ ਹੈ ਤੇ ਜਿਹੜੀ ਮੇਰੀ ਭਰਜਾਈ ਹੈ ਉਹ ਸ਼ੂਗਰ ਦੀ ਮਰੀਜ਼ ਹੈ ਜੀ, ਤੇ ਜਿਹੜੀ ਮੇਰੇ ਬੇਟੇ ਦੀ ਵਹੁਟੀ ਹੈ ਅਮਰੀਕ ਦੀ, ਉਹਨੂੰ ਕੈਂਸਰ ਹੈ ਸਿਰ ਦੇ ਵਿੱਚ।
ਹੂੰ। ਜਿਹੜੀ ਮਾਲੀਆ ਹਾਲਤ, ਜਿਹੜੀ ਮਾਲੀਆ ਮਦਦ ਜਿਹੜੀ ਹੈ ਸਰਕਾਰ ਵੱਲੋਂ ਕੀਤੀ ਗਈ ਹੈ, ਤੁਹਾਨੂੰ ਲੱਗਦਾ ਕਿ ਇਹ ਕਿਸ ਤਰੀਕੇ ਦੇ ਨਾਲ ਉਸ ਪਰਿਵਾਰ ਦੀ ਮਦਦ ਕਰੂਗੀ? ਕਿੰਨਾ ਕੁ ਜਿਹੜਾ ਪਰਿਵਾਰ ਨੂੰ ਇਸ ਚੀਜ਼ ਦਾ ਜਿਹੜਾ ਹੈ
ਬਿ- ਬਿਲਕੁਲ ਜੀ, ਪਰਿਵਾਰ ਨੂੰ ਇਸ ਚੀਜ਼ ਦਾ ਬਹੁਤ ਬਹੁਤ ਵਧੀਆ ਉਹ ਮਿਲੂਗਾ, ਰਿਸਪੌਂਸ ਮਿਲੂ, ਕਿਉਂਕਿ ਆਪਾਂ ਨੂੰ ਪਤਾ ਹੈ ਵੀ ਪਰਿਵਾਰ ਨੂੰ ਲੋੜ ਸੀ।
ਹੂੰ ਹੂੰ
ਲੋੜ ਕਰਕੇ ਇਹਨਾਂ ਨੇ ਦੇਖਿਆ, ਘਰ ਜਾ ਕੇ ਦੇਖਿਆ, ਲੋੜ ਦੇਖੀ, ਲੋੜ ਕਰਕੇ ਹੀ ਮੈਂ ਕਹਿੰਦਾ ਵੀ ਹੋਇਆ ਤਾਂ ਲੋੜ ਨੂੰ ਵਧੀਆ ਹੋ ਗਿਆ।
ਹੂੰ।